ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਮੈਂ ਤੁਹਾਡੇ ਨਾਲ ਅੱਜ ਇੱਕ ਗੱਲ ਸ਼ੇਅਰ ਕਰਨ ਲੱਗੀ ਹਾਂ। ਐਕਚੁਅਲੀ 'ਚ ਮੈਂ ਬਹੁਤ ਜ਼ਿਆਦਾ ਥੱਕ ਗਈ ਸੀਗੀ ਅਤੇ ਕੰਮ ਕੁਮ ਕੀਤਾ, ਅਤੇ ਇੱਕ ਬੰਦੇ ਦਾ ਅੱਜ ਬਣਿਆ ਹੋਇਆ ਮੂੰਹ, ਉਹ ਖੜ੍ਹੇ ਨੇ।
ਮੂੰਹ ਬਣਿਆ ਹੋਇਆ। ਜਦ ਤੈਨੂੰ ਕਹਿਦਾ ਵੀ ਕੁਝ ਹਲਕਾ ਫੁਲਕਾ ਬਣਾ ਕੇ ਦੇ, ਤੂੰ ਰੋਟੀ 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 ਲਾਈ ਆ, ਇੱਕੋ ਗੱਲ ਕਰੀ ਜਾਂਦੀ ਬਾਰ ਬਾਰ।
ਮੂੰਹ ਨਹੀਂ, ਹੁਣ ਮੈਂ ਥੱਕੀ ਹੋਈ ਹਾਂ ਅਤੇ ਤੁਸੀਂ ਇੰਨਾ ਤਾਂ ਸਮਝ ਲਓ ਯਾਰ ਕਿ ਮੈਂ ਬਹੁਤ ਜ਼ਿਆਦਾ ਥੱਕੀ ਹਾਂ। ਮੈਂ ਇੰਨਾ ਕੰਮ ਕੀਤਾ ਹੋਇਆ, ਮੈਂ ਇੰਨੇ ਕੰਮ ਇੰਨੇ ਕੰਮ ਕੀਤੇ ਨੇ ਮੈਂ ਸਵੇਰ ਦੇ, ਮੈਂ ਹਾਲੇ ਤੱਕ ਨਹਾਈ ਵੀ ਨਹੀਂ ਹੈਗੀ।
ਮੈਨੂੰ ਨਹੀਂ ਪਤਾ ਤੂੰ ਥੱਕੀ ਆ ਕਿ ਨਹੀਂ ਥੱਕੀ ਆ, ਮੈਨੂੰ ਨਹੀਂ ਪਤਾ ਇਹ ਚੀਜ਼ ਦਾ।
ਹਾਲੇ ਮੈਂ ਦੇਖੋ ਨਾਈਟ ਸੂਟ 'ਚ ਹੀ ਬੈਠੀ ਹਾਂ।
ਤੇ ਫਿਰ ਕੰਮ ਕਰਦੀਆਂ ਹੁੰਦੀਆਂ ਨੇ ਤੀਵੀਆਂ।
ਨਹੀਂ ਨਾ ਯਾਰ, ਕੰਮ ਤਾਂ ਮੈਨੂੰ ਪਤਾ ਸਾਰੇ ਕਰਦੇ ਨੇ। ਐਕਚੁਅਲੀ ਟਰਿੱਪ ਤੋਂ ਆਏ ਹਾਂ, ਇੰਨੇ ਕੰਮ ਸੀਗੇ ਅਤੇ ਫਿਰ ਹੁਣ ਮੈਂ ਇੰਨੀ ਜ਼ਿਆਦਾ ਥੱਕ ਗਈ। ਤੁਸੀਂ ਇੰਨਾ ਤਾਂ ਅੰਡਰਸਟੈਂਡ ਕਰੋ ਕਿ ਮੈਂ ਤੁਹਾਨੂੰ ਰੋਟੀ ਬਣਾ ਕੇ ਦੇ ਰਹੀ ਹਾਂ।
ਮੈਂ ਰੋਟੀ ਨਹੀਂ ਖਾਣੀ, ਜਾਂ ਤੈਨੂੰ ਕਹਿ ਮੈਂ ਰੋਟੀ ਖਾਣੀ ਹੀ ਨਹੀਂ ਹੈਗੀ।
ਕਿਉਂ ਨਹੀਂ ਖਾਣੀ ਯਾਰ? ਐਂ ਨਾ ਕਰੋ ਪਲੀਜ਼। ਦੇਖਿਓ, ਹੁਣ ਮੈਂ ਤੁਹਾਨੂੰ ਰੋਟੀ ਬਣਾ ਕੇ ਦੇ ਰਹੀ ਹਾਂ, ਹੁਣ ਤੁਸੀਂ ਲੜ ਰਹੇ ਹੋ ਮੇਰੇ ਨਾਲ।
ਮੈਂ ਰੋਟੀ ਨਹੀਂ ਖਾਣੀ, ਮੈਂ ਤੈਨੂੰ ਪਹਿਲਾਂ ਕਿਹਾ ਕਿ ਮੈਂ ਕੁਝ ਹਲਕਾ ਫੁਲਕਾ ਖਾਣਾ, ਮੇਰੇ ਤੋਂ ਨਹੀਂ ਹੈਵੀ ਚੀਜ਼ ਖਾਈ ਜਾਂਦੀ, ਮੈਂ ਨਹੀਂ ਖਾਣੀ। ਮੈਨੂੰ ਹਲਕਾ ਫੁਲਕਾ ਬਣਾ ਕੇ ਦੇ ਸਕਦੀ ਆ ਤਾਂ ਠੀਕ ਆ, ਨਹੀਂ ਰਹਿਣ ਦੇ ਬਸ।
ਠੀਕ ਹੈ, ਫਿਰ ਮੈਂ ਮੰਮੀ ਕੋਲ ਚੱਲਦੀ ਹਾਂ ਹੁਣ, ਤੁਹਾਡੀ ਦੱਸ ਕੇ ਆਉਂਦੀ ਹਾਂ ਕਿ ਤੁਸੀਂ ਐਵੇਂ ਕਰ ਰਹੇ ਹੋ।
ਕਹਿ ਦੇ ਕਹਿ ਦੇ ਜੋ ਕਹਿਣਾ ਕਹਿ ਦੇ ਯਾਰ।
ਮੰਮੀ ਜੀ, ਇਹ ਕਹਿ ਰਹੇ ਕੁਛ ਖਾਣ ਨੂੰ ਬਣਾ ਕੇ ਦਿਓ, ਕੁਛ ਹਲਕਾ ਜਿਹਾ।
ਹਾਂ ਹਾਂ ਮਨਮੀਤ। ਅੱਛਾ,
ਮੈਂ ਕਹਿ ਰਹੀ ਸੀ ਰੋਟੀ ਬਣਾ ਦਿਓ, ਕਹਿੰਦੇ ਨਹੀਂ, ਮੈਨੂੰ ਕੁਛ ਹਲਕਾ। ਦੱਸੋ ਹੁਣ ਕੀ ਕਰੀਏ ਆਪਾਂ?
ਕੋਈ ਗੱਲ ਨਹੀਂ, ਫਿਰ ਮੈਂ ਬਣਾ ਦਿੰਦੀ ਹਾਂ ਪੁੱਤ।
ਮੈਂ ਕਿਹਾ ਮੈਂ ਥੱਕੀ ਹੋਈ ਸੀ, ਮੈਂ ਰੋਟੀ ਬਣਾਉਂਦੀ ਹਾਂ, ਕਹਿੰਦੇ ਨਹੀਂ, ਰੋਟੀ ਨਹੀਂ ਖਾਣੀ, ਕੁਛ ਹਲਕਾ ਖਾਣਾ। ਹੁਣ ਮੈਂ ਦੱਸੋ ਕੀ ਕਰਾਂ?
ਕੋਈ ਗੱਲ ਨਹੀਂ, ਫਿਰ ਮੈਂ ਬਣਾ ਦਿੰਦੀ ਹਾਂ ਅੱਜ। ਅੱਜ ਮੈਂ ਬ੍ਰੇਕਫਾਸਟ ਬਣਾ ਕੇ ਖਿਲਾਉਣੀ ਆ, ਤੂੰ ਥੱਕ ਵੀ ਗਈ ਨਾ, ਠੀਕ ਹੈ ਨਾ?
ਹਾਂਜੀ।
ਫਿਰ ਤੂੰ ਸਟਿਚਿੰਗ ਵੀ ਕਰਨੀ ਆ, ਫਿਰ ਆਪਾਂ ਕੱਲ੍ਹ ਦੇ ਥੱਕ ਕੇ ਆਏ ਆ, ਇੰਨੇ ਕੱਪੜੇ ਧੋਤੇ ਆ, ਹਨਾ?
ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ, ਅੱਜ ਮੈਂ ਬਣਾਉਣੀ, ਮੈਂ ਸਮਾਨ ਤਿਆਰ ਕਰ ਲੈਂਦੀ ਹਾਂ ਇੰਨੇ, ਠੀਕ?
ਠੀਕ ਆ ਜੀ। ਠੀਕ ਆ ਜੀ, ਠੀਕ ਆ।
ਹਾਂ, ਸਮਾਨ ਤਿਆਰ ਕਰਕੇ ਫਿਰ ਮੈਂ
ਮੰਮੀ, ਕੁਝ ਬਣਾ ਕੇ ਦਿਓ ਯਾਰ ਹਲਕਾ ਜਿਹਾ।
ਬਣਾ ਰਹੀ ਹਾਂ। ਮੈਂ ਮੈਨੂੰ ਮਨਮੀਤ ਦੱਸ ਕੇ ਗਈ ਆ, ਕਹਿੰਦੀ ਮੰਮੀ ਮੈਂ ਥੱਕ ਗਈ।
ਕਿਆ ਬਣਾਉਂਗੇ ਫਿਰ ਤੁਸੀਂ ਹੁਣ?
ਉਹ ਥੱਕ ਵੀ ਗਈ ਸਨੀ, ਉਹਨੇ ਕੰਮ ਵੀ ਕਿੰਨਾ ਕੀਤਾ, ਕੱਪੜੇ ਵੀ ਧੋਤੇ ਆ, ਠੀਕ ਹੈ ਨਾ?
ਆਹ ਕਿਆ ਤਿਆਰ ਕਰ ਲਿਆ?
ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹਾਂ। ਇਹ ਮੈਂ ਬਣਾਉਣ ਲੱਗੀ ਹਾਂ ਅੱਜ ਸੂਜੀ ਦਾ ਉਪਮਾ, ਠੀਕ ਆ?
ਠੀਕ ਹੈ।
ਇਹ ਸਾਊਥ ਇੰਡੀਅਨ ਡਿਸ਼ ਆ।
ਠੀਕ ਹੈ।
ਹਾਂ, ਇਹਦੇ ਵਾਸਤੇ ਆਪਾਂ ਪਹਿਲਾਂ ਤਾਂ ਲਵਾਂਗੇ ਸੂਜੀ, ਹਰੀਆਂ ਮਿਰਚਾਂ ਕੱਟ ਲਈਆਂ, ਪਿਆਜ਼, ਟਮਾਟਰ, ਇਹਦੇ ਵਿੱਚ ਥੋੜ੍ਹੀ ਜਿਹੀ ਮੂੰਗਫਲੀ ਪਾਵਾਂਗੇ, ਉਹ ਵੀ ਫਰਾਈ ਕਰਕੇ, ਠੀਕ ਆ?
ਠੀਕ ਹੈ। ਹੂੰ। ਠੀਕ ਹੈ। ਠੀਕ ਹੈ।
ਅਤੇ ਅੱਜ ਮੈਂ ਤੈਨੂੰ ਇੱਕ ਨਹੀਂ, ਤੈਨੂੰ ਤਿੰਨ ਚੀਜ਼ਾਂ ਬਣਾ ਕੇ ਦੇਣੀ ਆ। ਇੱਕ ਬਣਾਉਣੀ ਆ ਆਪਾਂ ਨੇ ਇਹ ਬਰਾਊਨ ਸਿਲੀ ਆ, ਸੇਵੀਆਂ ਜਿਹਨੂੰ ਕਹਿੰਦੇ ਆ ਆਪਾਂ।
ਠੀਕ ਹੈ। ਠੀਕ ਹੈ।
ਇਹਨੂੰ ਆਪਾਂ ਬੋਇਲ ਕਰਾਂਗੇ, ਬੋਇਲ ਕਰਕੇ ਆਪਾਂ ਇਹਨੂੰ ਨਹੀਂ, ਨਮਕੀਨ ਬਣਾਵਾਂਗੇ, ਠੀਕ ਆ?
ਹੂੰ। ਇਹ ਮਿੱਠੀ ਕਿ ਨਮਕੀਨ ਆ? ਠੀਕ ਹੈ।
ਅਤੇ ਇੱਕ ਇੱਕ ਬਣਾਵਾਂਗੇ ਆਪਾਂ ਬੇਸਣ ਦਾ ਚੀਲਾ।
ਬਸ ਠੀਕ ਹੈ, ਬਣਾਓ।
ਠੀਕ, ਮੈਂ ਬਣਾਉਂਦੀ।
ਮੰਮੀ ਜੀ, ਕੀ ਲੱਗੇ ਹੋ ਬਣਾਉਣ ਤੁਸੀਂ?
ਅੱਜ ਮੈਂ ਬਣਾ ਰਹੀ ਹਾਂ ਇੱਕ ਸੂਜੀ ਦਾ ਉਪਮਾ।
ਅੱਛਾ ਜੀ।
ਹਾਂ, ਇਹਦੇ ਵਾਸਤੇ ਮੈਂ ਪਹਿਲਾਂ ਵੀ ਦੱਸਿਆ, ਸਾਰੀ ਡਿਸ਼ ਤਿਆਰ ਕਰਤੀ ਹੈ। ਠੀਕ ਹੈ ਨਾ?
ਹਾਂਜੀ, ਕੀ ਕੀ ਕੱਟਿਆ ਮੰਮੀ, ਤੁਸੀਂ ਦੱਸੋਗੇ ਮਾੜਾ ਜਿਹਾ?
ਪਿਆਜ਼ ਕੱਟਿਆ, ਹਰੀ ਮਿਰਚ ਔਰ ਟਮਾਟਰ ਕੱਟਿਆ, ਇਹ ਆਪਾਂ ਫਰਾਈ ਕਰਕੇ ਪਾਵਾਂਗੇ, ਮੂੰਗਫਲੀ ਔਰ ਇਹ ਸੂਜੀ, ਠੀਕ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹ ਸੇਵੀਆਂ ਨੇ, ਜਿਹਨੂੰ ਆਪਾਂ ਬਰਮਸੀਲੀ ਕਹਿ ਦਿੰਦੇ ਹਾਂ।
ਹਾਂਜੀ।
ਇਹ ਸੇਵੀਆਂ ਨੂੰ ਬੋਇਲ ਕਰਕੇ ਆਪਾਂ ਨਿਊਡਲ ਦੀ ਤਰ੍ਹਾਂ ਘਰੇ ਬਣਾਵਾਂਗੇ।
ਹਾਂਜੀ।
ਫਿਰ ਬਣਾਵਾਂਗੇ ਬੇਸਣ ਦਾ ਸਿਰਫ ਇੱਕ ਇੱਕ ਚੀਲਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਾਸਤੇ ਆਪਾਂ ਸਭ ਤੋਂ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਆਇਲ ਪਾ ਦਿਓ, ਬਿਲਕੁਲ ਥੋੜ੍ਹਾ।
ਹਾਂਜੀ, ਬੋਲੋ ਜੀ।
ਆਪਾਂ ਨੇ ਪਹਿਲਾਂ ਤਾਂ ਤੇਲ ਪਾਤਾ, ਬਿਲਕੁਲ ਥੋੜ੍ਹਾ ਤੇਲ ਪਾਤਾ ਥੋੜ੍ਹਾ ਜਿਹਾ, ਠੀਕ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੂਜੀ ਪਾ ਦਾਂਗੇ, ਠੀਕ ਆ।
ਅੱਛਾ ਜੀ।
ਸੂਜੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨਣਾ, ਮਤਲਬ ਇੰਨਾ ਭੁੰਨਣਾ ਨਾ ਇਹਨੂੰ ਕਿ ਮਤਲਬ ਕੱਚੀ ਨਾ ਰਹੇ ਇਹ, ਇਹਨੂੰ ਥੋੜ੍ਹੇ ਜਿਹਾ ਬਰਾਊਨ ਕਰ ਲੈਣਾ, ਠੀਕ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਹੁਣ ਦੇਖੋ ਸੂਜੀ ਆਪਣੀ ਬਰਾਊਨ ਹੋ ਗਈ। ਇਹ ਆਪਾਂ ਨੂੰ ਸੂਜੀ ਨੂੰ ਬਰਤਨ ਵਿੱਚ ਕੱਢ ਲੈਣਾ, ਕੜਾਹੀ ਨੂੰ ਖਾਲੀ ਕਰ ਲੈਣਾ। ਕੜਾਹੀ ਖਾਲੀ ਕਰਕੇ ਆਪਾਂ ਨੇ ਫਿਰ ਆਇਲ ਪਾ ਲਿਆ ਕੜਾਹੀ ਵਿੱਚ। ਆਇਲ ਪਾ ਕੇ ਚੰਗੀ ਤਰ੍ਹਾਂ ਜਦੋਂ ਆਇਲ ਗਰਮ ਹੋ ਗਿਆ, ਪਹਿਲਾਂ ਆਇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ। ਹੁਣ ਤੋਂ ਬਾਅਦ ਆਪਾਂ ਇਹਦੇ ਵਿੱਚ ਰਾਈ ਪਾਉਣੀ ਆ। ਰਾਈ ਇਸ ਡਿਸ਼ ਦੇ ਵਿੱਚ ਰਾਈ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹ ਸਾਊਥ ਇੰਡੀਅਨ ਡਿਸ਼ ਆ। ਸਾਊਥ ਇੰਡੀਅਨ ਡਿਸ਼ ਆਪਾਂ ਜਿਹੜੀ ਵੀ ਬਣਾਉਂਦੇ ਆ, ਉਹਦੇ ਵਿੱਚ ਰਾਈ ਜ਼ਰੂਰ ਪੈਂਦੀ ਆ। ਇਸ ਕਰਕੇ ਅਸੀਂ ਪਹਿਲਾਂ ਰਾਈ ਪਾਉਂਦੇ ਹਾਂ। ਜਦੋਂ ਰਾਈ ਚੰਗੀ ਤਰ੍ਹਾਂ ਚਟਕ ਗਈ, ਫਿਰ ਅਸੀਂ ਇਹਦੇ ਵਿੱਚ ਜੀਰਾ ਵੀ ਨਾਲ ਦੀ ਨਾਲ ਪਾ ਦੇਣਾ। ਦੇਖੋ ਜੀਰਾ ਵੀ ਸਾਡਾ ਲਾਲ ਹੋ ਗਿਆ ਅਤੇ ਰਾਈ ਵੀ ਚੰਗੀ ਤਰ੍ਹਾਂ ਚਟਕ ਗਈ, ਠੀਕ ਆ। ਫਿਰ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਇਹ ਦੇਖੋ ਆਪਾਂ ਇੱਕ ਸਾਈਡ 'ਤੇ ਨਾ ਫਰਾਈ ਪੈਨ ਰੱਖ ਕੇ ਫਰਾਈ ਪੈਨ ਦੇ ਵਿੱਚ ਆਪਾਂ ਮੂੰਗਫਲੀ ਨੂੰ ਪਹਿਲਾਂ ਫਰਾਈ ਕਰਾਂਗੇ। ਇਹ ਵੀ ਮੂੰਗਫਲੀ ਵੀ ਹਮੇਸ਼ਾ ਕੱਚੀ ਨਹੀਂ ਪਾਉਣੀ ਅਤੇ ਇਹ ਹਮੇਸ਼ਾ ਫਰਾਈ ਕਰਕੇ ਹੀ ਪਾਉਣੀ ਆ। ਆਪਣਾ ਨਹੀਂ ਰੱਖਣਾ, ਪਿਆਜ਼ ਨੂੰ ਥੋੜ੍ਹਾ ਜਿਹਾ ਲਾਲ ਕਰਕੇ ਹਰੀ ਮਿਰਚ ਵੀ ਪਾ ਲਾਂਗੇ।
ਲਓ ਜੀ, ਮੂੰਗਫਲੀ ਆਪਣੀ ਫਰਾਈ ਹੋ ਗਈ। ਇਹਨੂੰ ਆਪਾਂ ਕੌਲੀ ਵਿੱਚ ਕੱਢ ਲਾਂਗੇ। ਆਪਾਂ ਪਹਿਲਾਂ ਥੋੜ੍ਹਾ ਨਮਕ ਪਾ ਦਾਂਗੇ, ਬਿਲਕੁਲ ਥੋੜ੍ਹਾ ਪਾਵਾਂਗੇ ਕਿਉਂਕਿ ਪਿਆਜ਼ ਜਲਦੀ ਹੋ ਜਾਊਗਾ ਲਾਲ। ਫਿਰ ਉਸ ਤੋਂ ਬਾਅਦ ਫਿਰ ਟੇਸਟ ਦੇ ਅਕੋਰਡਿੰਗ ਆਪਾਂ ਦੇਖ ਕੇ ਨਮਕ ਹੋਰ ਪਾ ਲਾਂਗੇ। ਪਿਆਜ਼ ਥੋੜ੍ਹਾ ਬਰਾਊਨ ਹੋ ਗਿਆ, ਇਹਦੇ ਨਾਲ ਹੀ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਟਮਾਟਰ ਪਾ ਦਿੰਦੇ ਹਾਂ। ਪਿਆਜ਼ ਵੀ ਗਲ ਗਏ, ਟਮਾਟਰ ਪਿਆਜ਼ ਹੋ ਗਏ, ਟਮਾਟਰ ਵੀ ਗਲ ਗਏ। ਹੁਣ ਅਸੀਂ ਇਹਦੇ ਵਿੱਚ ਸੂਜੀ ਪਾ ਦਾਂਗੇ। ਸੂਜੀ ਪਾ ਕੇ ਨਮਕ ਅਸੀਂ ਪਹਿਲਾਂ ਥੋੜ੍ਹਾ ਜਿਹਾ ਪਾਤਾ ਸੀ, ਜੇ ਜ਼ਰੂਰਤ ਪਈ ਤਾਂ ਅਸੀਂ ਨਮਕ ਪਾਵਾਂਗੇ, ਨਹੀਂ ਤਾਂ ਨਮਕ ਵਿੱਚ ਪੈ ਚੁੱਕਿਆ। ਕਈ ਯੈਲੋ ਵੀ ਬਣਾ ਲੈਂਦੇ ਨੇ, ਥੋੜ੍ਹੀ ਹਲਦੀ ਪਾ ਲੈਂਦੇ ਨੇ, ਪਰ ਸਾਨੂੰ ਹਲਦੀ ਵਾਲਾ ਉਪਮਾ ਪਸੰਦ ਨਹੀਂ, ਇਸ ਕਰਕੇ ਅਸੀਂ ਇਹਨੂੰ ਵਾਈਟ ਹੀ ਬਣਾਵਾਂਗੇ। ਇਹ ਹੋਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਨਮਕ ਸਾਨੂੰ ਥੋੜ੍ਹਾ ਜਿਹਾ ਘੱਟ ਲੱਗਿਆ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਹੋਰ ਪਾਤਾ। ਇਹ ਦੇਖੋ ਜੀ, ਉਪਮਾ ਆਪਣਾ ਬਿਲਕੁਲ ਰੈਡੀ ਆ। ਇਹ ਸਾਊਥ ਇੰਡੀਅਨ ਡਿਸ਼ ਆ, ਇਸ ਕਰਕੇ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਰਾਈ ਪਾਈ ਆ, ਸਭ ਤੋਂ ਮੇਨ ਇਹਦੇ ਵਿੱਚ ਰਾਈ ਆ, ਰਾਈ ਜ਼ਰੂਰ ਪੈਂਦੀ ਆ। ਕੋਈ ਵੀ ਆਪਾਂ ਡਿਸ਼ ਸਾਊਥ ਇੰਡੀਅਨ ਬਣਾਉਂਦੇ ਹਾਂ, ਉਹਦੇ ਵਿੱਚ ਰਾਈ ਪਾਉਣੀ ਹੀ ਪਾਉਣੀ, ਅਸੀਂ ਜ਼ਰੂਰ ਪਾਉਂਦੇ ਹਾਂ। ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਉਹਦੀ ਜਗ੍ਹਾ 'ਤੇ ਇਕੱਲਾ ਜੀਰਾ ਪਾ ਸਕਦੇ ਹੋ। ਡਿਸ਼ ਬਣਾਉਣ ਲੱਗੇ ਹਾਂ, ਉਹਦੇ ਵਾਸਤੇ ਅਸੀਂ ਤੜਕਾ ਤਿਆਰ ਕਰਾਂਗੇ। ਇੱਕ ਪਾਸੇ ਅਸੀਂ ਗਰਮ ਪਾਣੀ ਰੱਖਤਾ, ਗਰਮ ਪਾਣੀ ਵਿੱਚ ਇੱਕ ਚਮਚ ਆਇਲ ਪਾ ਕੇ ਅਤੇ ਅਸੀਂ ਬਾਅਦ 'ਚ ਉਹ ਜਿਹੜੀ ਉਹ ਸੇਵੀਆਂ ਨੇ, ਅਸੀਂ ਸੇਵੀਆਂ ਨੂੰ ਜਦ ਪਾਣੀ ਗਰਮ ਹੋ ਗਿਆ ਇਹਨਾਂ ਨੂੰ ਉਬਾਲ ਲਾਂਗੇ। ਜਿਸ ਤਰ੍ਹਾਂ ਨਿਊਡਲ ਨੂੰ ਉਬਾਲ ਕਰਦੇ ਹਾਂ ਪਹਿਲਾਂ ਆਪਾਂ, ਉਸ ਤਰ੍ਹਾਂ ਉਬਾਲ ਲਾਂਗੇ। ਇੱਧਰ ਸਾਡਾ ਤੇਲ ਗਰਮ ਹੋ ਰਿਹਾ, ਸੇਵੀਆਂ ਅਸੀਂ ਵਿੱਚ ਪਾਤੀਆਂ।
ਗਿਆ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਹਰੀ ਮਿਰਚ ਪਾ ਦਾਂਗੇ। ਪਿਆਜ਼ ਦੇ ਨਾਲ ਹੀ ਸਾਡੀ ਹਰੀ ਮਿਰਚ ਵੀ ਭੁੰਨੀ ਜਾਊਗੀ।
ਮੈਂ ਕਰ ਰਹੀ ਸੀਗੀ ਨੌਨ ਸਟਿਕ ਤਵਾ ਸਾਫ਼, ਥੋੜਾ ਥੋੜਾ ਆਇਲ ਜਿਹਾ ਸੀਗਾ ਇਹਦੇ ਤੇ, ਉਹ ਹੋ ਗਿਆ ਸਾਫ਼। ਤੇ ਉਸ ਤੋਂ ਬਾਅਦ ਹੁਣ ਅਸੀਂ ਬਣਾਉਣੇ ਨੇ ਚਿੱਲੇ। ਚਿੱਲੇ ਲਈ ਥੋੜਾ ਜਿਹਾ ਮੈਂ ਕੱਟ ਰਹੀ ਹਾਂ ਪਿਆਜ਼ ਬੇਸਨ ਚ ਪਾਉਣ ਵਾਸਤੇ, ਤੇ ਪਿਆਜ਼ ਕੱਟ ਕੇ ਉਸ ਤੋਂ ਬਾਅਦ ਅਸੀਂ ਆਪਣੇ ਬਣਾਵਾਂਗੇ ਚਿੱਲੇ। ਤੇ ਸਾਡੀ ਜਿਹੜੀ ਸੀਗੀ ਉਪਮਾ, ਉਹ ਸਾਡਾ ਹੋ ਗਿਆ ਰੈਡੀ। ਤੇ ਇਹ ਬਹੁਤ ਹੀ ਹਲਕਾ ਫੁਲਕਾ ਨਾਸ਼ਤਾ ਹੈ, ਤੁਸੀਂ ਆਪਣੇ ਘਰੇ ਬਣਾ ਸਕਦੇ ਹੋ। ਜਿਵੇਂ ਹੁਣ ਅੱਜ ਸਾਡੇ ਇੱਕ ਨਾਸ਼ਤੇ ਪਿੱਛੇ ਮਾੜੀ ਜਿਹੀ ਲੜਾਈ ਹੋ ਗਈ ਸੀਗੀ, ਤੁਸੀਂ ਐਵੇਂ ਨਾ ਕਰਿਓ। ਇਹਨੂੰ ਕੋਈ ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂ ਹੈਗਾ, ਬਿਲਕੁਲ ਸਿੰਪਲ ਜਿਹਾ ਨਾਸ਼ਤਾ ਹੈ, ਸਾਊਥ ਇੰਡੀਅਨ ਰੈਸਪੀ ਹੈ ਇਹ, ਤੇ ਆਪਣੇ ਘਰੇ ਤੁਸੀਂ ਟਰਾਈ ਕਰ ਸਕਦੇ ਹੋ, ਬਣਾ ਬਣਾਇਓ ਇਹਨੂੰ, ਬਹੁਤ ਹੀ ਯੰਮੀ ਬਣਦਾ ਇਹ। ਆਪਣੇ ਘਰੇ ਤੁਸੀਂ ਸਾਡੀ ਵਾਲੀ ਰੈਸਪੀ ਟਰਾਈ ਕਰਿਓ, ਜੋ ਜੋ ਚੀਜ਼ਾਂ ਅਸੀਂ ਜਿਵੇਂ ਜਿਵੇਂ ਪਾਈਆਂ ਨੇ ਉੱਦਾਂ ਉੱਦਾਂ ਬਣਾ ਕੇ ਇਹਨੂੰ ਟਰਾਈ ਕਰਿਓ, ਬਹੁਤ ਹੀ ਯੰਮੀ ਬਣਦਾ। ਤੇ ਮੈਂ ਇਹੀ ਕਹੂੰਗੀ ਕਿ ਇੱਕ ਛੋਟੀ ਜਿਹੀ ਗੱਲ ਪਿੱਛੇ ਲੜਾਈ ਕਰਨਾ ਸਹੀ ਗੱਲ ਨਹੀਂ ਹੁੰਦੀ ਹੈਗੀ, ਜਿਵੇਂ ਸਾਡੇ ਘਰੇ ਹੋ ਗਈ ਸੀਗੀ। ਤੇ ਇਸ ਕਰਕੇ ਤੁਸੀਂ ਆਪਣਾ ਇਹ ਵਾਲਾ ਨਾਸ਼ਤਾ ਬਣਾ ਕੇ ਦੇ ਦਿਓ ਤੇ ਬਹੁਤ ਹੀ ਯੰਮੀ ਹੋਊਗਾ। ਬਾਕੀ ਸਾਡੀ ਇੱਕ ਸੇਵੀਆਂ ਵਾਸਤੇ ਵੀ ਅਸੀਂ ਤੜਕਾ ਭੁੰਨ ਰਹੇ ਨੇ ਮੰਮੀ ਜੀ, ਸਾਰੇ ਪਿਆਜ਼, ਹਰੀਆਂ ਮਿਰਚਾਂ ਵਗੈਰਾ ਕਰਤੀਆਂ ਤੇ ਸੇਵੀਆਂ ਇੱਧਰ ਆ ਕਰਕੇ ਬੋਇਲ, ਇਹਨਾਂ ਨੂੰ ਅਸੀਂ ਛਾਣ ਲੈਣਾ, ਇਹਨਾਂ ਨੂੰ ਪਾਣੀ 'ਚ ਬੋਇਲ ਕਰ ਲੈਣਾ। ਉਸ ਤੋਂ ਬਾਅਦ ਇਹਨਾਂ ਨੂੰ ਛਾਨਣੀ 'ਚ ਛਾਣ ਕੇ ਫਿਰ ਅਸੀਂ ਉਹਦੇ 'ਚ ਐਡ ਕਰੂੰਗੇ ਆਪਣੇ ਤੜਕੇ ਵਾਲੀ ਉਹਦੇ 'ਚ। ਤੇ ਸਾਡੀਆਂ ਦੋ ਰੈਸਪੀਆਂ ਹੋ ਗਈਆਂ, ਹੋ ਜਾਣੀਆਂ ਰੈਡੀ, ਇੱਕ ਹੋ ਗਈ, ਦੂਸਰੀ ਹੋ ਜਾਣੀ ਹੈ। ਉਸ ਤੋਂ ਬਾਅਦ ਅਸੀਂ ਆਪਣੇ ਚਿੱਲੇ ਕਰੂੰਗੇ। ਹੁਣ ਅਸੀਂ ਪਿਆਜ਼ ਵਗੈਰਾ ਮੈਂ ਕੱਟ ਕੇ ਜੀ ਬਣਾਉਣੀ ਆ ਰੈਸਪੀ, ਤੁਹਾਨੂੰ ਦਿਖਾਉਂਦੀ ਹਾਂ ਅੱਗੇ।
ਲਓ ਜੀ, ਹੁਣ ਆਪਣਾ ਪਿਆਜ਼ ਥੋੜ੍ਹਾ ਥੋੜ੍ਹਾ ਬਰਾਊਨ ਹੋ ਗਿਆ।
ਲੋਕੀ ਦੇ
ਅਸੀਂ ਇਹਦੇ ਵਿੱਚ ਹੁਣ ਪਾ ਦਾਂਗੇ ਟਮਾਟਰ। ਵੈਸੇ ਤਾਂ ਇਹਦੇ ਵਿੱਚ ਤੁਸੀਂ ਗ੍ਰੀਨ ਕੋਈ ਵੀ ਵੈਜੀਟੇਬਲ ਪਾ ਸਕਦੇ ਹੋ, ਜਿਸ ਤਰ੍ਹਾਂ ਸ਼ਿਮਲਾ ਮਿਰਚ, ਗਾਜਰ ਬਰੀਕ ਬਰੀਕ ਕਰਕੇ।
ਸ਼ਿਮਲਾ ਮਿਰਚ ਹੋ ਗਈ,
ਪਰ ਫਿਲਹਾਲ ਅਸੀਂ ਕੁਛ ਨਹੀਂ ਬਣਾ ਰਹੇ, ਕਿਉਂਕਿ ਕੁਛ ਨਹੀਂ ਪਾ ਕਿਉਂਕਿ ਸਨੀ ਨੂੰ ਲੱਗੀ ਆ ਜ਼ਿਆਦਾ ਭੁੱਖ, ਠੀਕ ਆ, ਇਸ ਕਰਕੇ ਅਸੀਂ
ਉਹਦੇ ਕਰਕੇ ਅਸੀਂ ਬਣਾ ਰਹੇ ਹਾਂ, ਜਲਦੀ ਜਲਦੀ ਬਣਾ ਰਹੇ ਹਾਂ। ਭੁੱਖ ਦਾ ਹੋਵੇ ਹੱਲ ਤੇ ਜਲਦੀ ਜਲਦੀ ਬਣਾ ਦਈਏ ਇਹਨਾਂ ਵਾਸਤੇ ਰੈਸਪੀ, ਤੇ ਇਹਨਾਂ ਨੂੰ ਇਹਨਾਂ ਦਾ ਭਰੀਏ ਜਲਦੀ ਜਲਦੀ ਢਿੱਡ ਤੇ ਸਾਡੀ ਹੋਈ ਲੜਾਈ ਖਤਮ। ਤੇ ਇਸੇ ਕਰਕੇ ਅਸੀਂ ਨਾਸ਼ਤਾ ਫਟਾਫਟ ਬਣਾ ਰਹੇ ਹਾਂ।
ਹਾਂ, ਇਹ ਦੇਖੋ, ਹੁਣ ਆਪਣੇ ਟਮਾਟਰ ਹੋ ਗਏ, ਟਮਾਟਰ ਹੋ ਗਏ। ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਵਾਂਗੇ
ਕਲਰ ਵਾਸਤੇ ਮੰਮੀ ਜੀ?
ਕਲਰ ਵਾਸਤੇ। ਹਲਦੀ ਇਹਦੇ ਵਿੱਚ ਜ਼ਰੂਰ ਪਾਉਣੀ ਆ, ਜਿਸ ਤਰ੍ਹਾਂ ਕਿ ਉਪਮੇ ਵਿੱਚ ਆਪਾਂ ਨੇ ਨਹੀਂ ਪਾਈ ਸੀ, ਪਰ ਇਹਦੇ ਵਿੱਚ ਜ਼ਰੂਰ ਪਾਉਣੀ ਹੈ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਇਹ 'ਚ ਆਪਾਂ ਮਸਾਲਾ ਵੀ ਐਡ ਕਰ ਸਕਦੇ ਹਾਂ ਗਰਮ ਟੇਸਟ ਅਕੋਰਡਿੰਗ?
ਮਸਾਲਾ ਕਰ ਤਾਂ ਸਕਦੇ ਹਾਂ, ਵੈਸੇ ਮੈਂ ਮੇਰੇ ਹਿਸਾਬ ਨਾਲ ਤਾਂ ਨਾ ਪਾਓ ਮਸਾਲਾ, ਠੀਕ ਆ। ਕਾਲੀ ਮਿਰਚ ਪਾ ਲਓ।
ਅੱਛਾ ਜੀ,
ਹਾਂਜੀ, ਜੇ ਪਾਉਣੀ ਆ ਤਾਂ।
ਠੀਕ ਹੈ ਜੀ। ਇਹ ਲਓ ਜੀ, ਆਪਣੀਆਂ ਸੇਵੀਆਂ ਹੁਣ ਹੋ ਜਾਣੀਆਂ ਰੈਡੀ। ਇਹ ਵੀ ਬਹੁਤ ਹੀ ਯੰਮੀ ਬਣਨਗੀਆਂ। ਜੇ ਤੁਸੀਂ ਜ਼ਿਆਦਾ ਸਪਾਈਸੀ ਕਰਨਾ ਤਾਂ ਥੋੜਾ ਜਿਹਾ ਗਰਮ ਮਸਾਲਾ ਐਡ ਕਰ ਸਕਦੇ ਹੋ, ਅਸੀਂ ਤਾਂ ਨਹੀਂ ਕਰਾਂਗੇ। ਅਸੀਂ ਥੋੜਾ ਜਿਹਾ ਲਾਈਟ ਵੇਟ ਜਿਹਾ ਹੀ ਕਰੂੰਗੇ, ਕਿਉਂਕਿ ਅਸੀਂ ਹਰੀਆਂ ਮਿਰਚਾਂ ਵੀ ਪਾਈਆਂ ਨੇ ਇਹਦੇ ਵਿੱਚ।
ਇਹਦੇ ਵਿੱਚ ਵੀ ਥੋੜ੍ਹੀ ਜਿਹੀ ਮੂੰਗਫਲੀ ਜ਼ਰੂਰ ਪਾਵਾਂਗੇ, ਕਿਉਂਕਿ ਸਾਨੂੰ ਹਰ ਇੱਕ ਚੀਜ਼ ਦੇ ਵਿੱਚ ਥੋੜ੍ਹੀ ਥੋੜ੍ਹੀ ਮੂੰਗਫਲੀ ਬਹੁਤ ਜ਼ਿਆਦਾ ਪਸੰਦ ਆ। ਇਸ ਕਰਕੇ ਅਸੀਂ ਤਾਂ ਪਾਉਂਦੇ ਹਾਂ, ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ।
ਇਹ ਲਓ ਜੀ, ਅਸੀਂ ਸਰਵ ਕਰਦੇ ਪਏ ਹਾਂ ਬਾਉਲ 'ਚ।
ਥੋੜ੍ਹਾ ਜਿਹਾ ਪਿਆਜ਼ ਪਾ ਲਿਆ ਸੀ, ਹਰੀ ਮਿਰਚ ਪਾ ਲਈ ਔਰ ਨਮਕ ਪਾ ਲਿਆ, ਬਿਲਕੁਲ ਥੋੜ੍ਹੀ ਹਲਦੀ ਪਾ ਲਈ, ਠੀਕ ਆ ਨਾ। ਪਿਛਲੀ ਵਾਰ ਆਪਾਂ ਨੇ ਬਣਾਏ ਸੀ ਬੇਸਣ ਦੇ ਚੀਲੇ, ਤੁਸੀਂ ਦੇਖਿਆ ਹੋਣਾ, ਉਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਸੂਜੀ ਪਾਈ ਸੀ, ਪਰ ਇਸ ਵਾਰ ਅਸੀਂ ਇਕੱਲੇ ਬੇਸਣ ਦੇ ਹੀ ਬਣਾ ਰਹੇ ਹਾਂ, ਸੂਜੀ ਨਹੀਂ ਪਾ ਰਹੇ ਵਿੱਚ, ਕਿਉਂਕਿ ਸੂਜੀ ਦਾ ਉਪਮਾ ਵੀ ਹੋ ਗਿਆ, ਸੂਜੀ ਦੀ ਡਿਸ਼ ਥੋੜ੍ਹੇ ਸਾਰੇ ਆਈਟਮ ਜ਼ਿਆਦਾ ਹੋ ਜੂਗੀ, ਇਸ ਕਰਕੇ ਅਸੀਂ ਇਕੱਲੇ ਬੇਸਣ ਦਾ ਹੀ ਬਣਾਵਾਂਗੇ। ਠੀਕ ਆ, ਇਹਦੇ ਉੱਪਰ ਰੱਖਤਾ ਅਸੀਂ ਤਵਾ। ਥੋੜ੍ਹਾ ਜਿਹਾ ਤਵਾ ਗਰਮ ਹੋਣ 'ਤੇ ਅਸੀਂ ਇਹਦੇ ਉੱਪਰ ਬਿਲਕੁਲ ਥੋੜ੍ਹਾ ਆਇਲ ਲਾਵਾਂਗੇ, ਕਿਉਂਕਿ ਇਹ ਨੋਨ ਸਟਿਕ ਤਵਾ, ਇਹਦੇ ਵਾਸਤੇ ਇੰਨੇ ਤੇਲ ਦੀ ਲੋੜ ਹੈ ਨਹੀਂ।
ਚੁੱਪ ਕਰ ਜਾ ਇੱਕ ਮਿੰਟ, ਚੱਲ।
ਹੁਣ ਆਪਾਂ ਨੇ ਤਵੇ 'ਤੇ ਬੇਸਣ ਦਾ ਚੀਲਾ ਬਣਾ ਲਿਆ, ਪਾਤਾ। ਇਹਨੂੰ ਇੱਕ ਸਾਈਡ 'ਤੇ ਕੁੱਕ ਹੋਣ ਤੋਂ ਬਾਅਦ ਫਿਰ ਅਸੀਂ ਇਹਨੂੰ ਦੂਸਰੇ ਸਾਈਡ ਤੋਂ ਪਕਾਵਾਂਗੇ। ਲੈ ਕੁੱਕ ਨਹੀਂ ਹੋਇਆ।
ਇਹਦੇ ਉੱਪਰ ਆਪਾਂ ਬਿਲਕੁਲ ਥੋੜ੍ਹਾ ਜਿਹਾ ਆਇਲ ਲਾਵਾਂਗੇ, ਕਿਉਂਕਿ ਇੱਧਰਲੀ ਸਾਈਡ ਤੋਂ ਵੀ ਆਪਾਂ ਨੇ ਇਹਨੂੰ ਪਕਾਉਣਾ।
ਮਿੱਤਰੋ, ਪਤਾ ਨਹੀਂ ਕੀ ਬਣਾਉਣ ਲੱਗੇ ਹੋਏ ਨੇ ਅੱਜ ਕਿਚਨ 'ਚ, ਬਾਕੀ ਦੇਖਦੇ ਹਾਂ, ਚਲੋ ਬਣਾ ਦੇਣੇ ਵਧੀਆ ਜਿਹਾ ਕੁਝ। ਪਤਾ ਕੀ ਸੀ ਯਾਰ, ਕੁਛ ਨਾ ਮਤਲਬ ਹੈਵੀ ਖਾਣ ਨੂੰ ਦਿਲ ਨਹੀਂ ਕਰ ਰਿਹਾ ਸੀ, ਤਾਂ ਕਰਕੇ ਮੈਂ ਮੀਤ ਨੂੰ ਕਿਹਾ ਸੀ ਕੁਛ ਹਲਕਾ ਫੁਲਕਾ ਬਣਾਓ, ਅਤੇ ਹੁਣ ਲੱਗੀ ਹੋਈਆਂ ਨੇ ਬਣਾਉਣ। ਬਾਕੀ ਬਣ ਗਿਆ, ਦੇਖਦੇ ਹਾਂ, ਖਾਂਦੇ ਹਾਂ, ਲੈ ਕੇ ਆ ਰਹੀਆਂ ਨੇ ਫਿਰ। ਮੰਮੀ ਵੀ ਆ ਅਤੇ ਨਾਲ ਮੀਤ ਵੀ ਆ, ਅਤੇ ਕਰ ਦਿੰਦੇ ਨੇ ਏਸੀ ਔਨ, ਆ ਜਾਂਦੀਆਂ ਨੇ। ਗਰਮੀ ਬਾਬੇ ਬਹੁਤ ਆ, ਬਾਕੀ ਮੀਂਹ ਵੀ ਪਈ ਜਾਂਦਾ ਯਾਰ, ਮੀਂਹ ਪੈਣ ਤੋਂ ਬਾਅਦ ਵੀ ਫਿਰ ਵੀ ਗਰਮੀ ਵਾਧੂ ਆ, ਵਧੀ ਜਾਂਦੀ ਹੈ ਗਰਮੀ। ਮਿਲਦੇ ਆ ਫਿਰ, ਆ ਜਾਣ ਮੀਤ ਨੇ। ਵੀ ਬ੍ਰੇਕਫਾਸਟ ਆਪਣਾ ਆ ਗਿਆ। Thank you guys, guys thank you, thank you guys. ਲੋ ਜੀ, ਆਪਣੇ ਕੀ ਗਿੱਲੇ ਗਏ ਨੇ ਬਣਾ ਕੇ। ਇਹ ਇਹ ਕੀ ਚੀਜ਼ ਆ?
ਸੇਮੀਆਂ।
ਸੇਵੀਆਂ, ਨਮਕੀਨ ਸੇਵੀਆਂ, ਨਿਊਡਲ, ਨਿਊਡਲ ਟਾਈਪ।
ਇੱਕ ਸੇ ਨਮਕੀਨ ਸੇਵ, ਨਮਕੀਨ ਸੇਵ ਨਿਊਡਲ ਟਾਈਪ ਬਣਾਈਆਂ ਨੇ। ਅਤੇ ਇਹ ਬਾਬੇ ਆਪਣੀ ਦਹੀਂ ਆ।
ਮੈਂ ਤੁਹਾਨੂੰ ਪਾਵਾਂ ਜੀ ਸੇਮੀਆਂ?
ਅੱਛਾ ਜੀ, ਵਾਓ, ਇਹ ਆਪਾਂ ਨੂੰ ਬੇਸਣ ਦੇ ਚਿੱਲੇ ਵੀ ਬਣਾਏ ਅੱਜ।
ਨਹੀਂ ਬਸ ਪੁੱਤ, ਇਹ ਨਹੀਂ ਖਾਣੀਆਂ।
ਠੀਕ ਆ। ਆਹ ਆਪਣਾ ਉਪਮਾ, ਵਾਓ, ਕਿੰਨਾ ਸੋਹਣਾ ਲੱਗ ਰਿਹਾ ਬਾਬੇ ਦੇਖਣ ਨੂੰ ਨਾ। ਅਤੇ ਬਾਕੀ ਆਪਣਾ ਬ੍ਰੇਕਫਾਸਟ ਰੈਡੀ ਆ। Thank you so much. ਹਲਕਾ ਫੁਲਕਾ ਹੀ ਖਾਣਾ ਸੀ। ਬਾਕੀ ਸਪੋਰਟ ਕਰ ਦਿਓ ਦੱਬ ਕੇ, ਵੀਡੀਓ ਨੂੰ ਕਰ ਦਿਓ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਡਿਸ਼ ਬਣਾਉਂਦੇ ਕਿਵੇਂ ਲੱਗਦੀ ਆ। ਅਤੇ ਮਿਲਦੇ ਹਾਂ, ਲੜਾਈ ਹੋਈ ਖਤਮ, ਖਾ ਲੜਾਈ ਹੋ ਗਈ ਖਤਮ, ਅਤੇ ਮਿਲਦੇ ਹਾਂ ਕਿਸੇ ਨੈਕਸਟ ਵਲੋਗ 'ਚ। Till then bye, take care, ਅਤੇ ਚੈਨਲ ਨੂੰ ਕਰ ਦਿਓ ਸਪੋਰਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਮਿੱਤਰੋ। ਠੀਕ ਹੈ ਜੀ, ਕਰ ਦਈਏ ਬਾਈ।
ਬਾਏ ਜੀ।
ਦੋ ਚਮਚੇ ਮੰਮੀ ਤੇ ਦਹੀਂ ਤੇ ਲਈ ਲਓ।
ਲੈ ਲਓ।
ਓਕੇ, ਖਾ ਲਓ, ਖਾ ਲਓ ਦਹੀਂ ਖਾ ਲਓ। ਅਤੇ ਆਪਣਾ ਵੀ ਸਾਰਾ ਕੁਛ ਰੈਡੀ ਆ, ਬਸ ਬ੍ਰੇਕਫਾਸਟ ਪਾ ਦਿਓ ਅਤੇ ਖਾਈਏ ਫਿਰ। ਮਿਲਦੇ ਮਿੱਤਰੋ, ਬਾਏ।
ਦਹੀਂ ਦਿਖਾਉਣੀ ਸੀ, ਦਹੀਂ ਦਹੀਂ ਵੀ ਦਿਖਾਉਣੀ ਸੀ, ਦਿਖਾਈ ਨਹੀਂ ਦਹੀਂ।
ਲੋ ਜੀ ਲੋ, ਦਹੀਂ ਵੀ ਦਿਖਾਤੀ ਸਾਰੇ ਦੋਸਤਾਂ ਮਿੱਤਰਾਂ ਨੂੰ। ਠੀਕ ਆ ਮੰਮੀ, ਓਕੇ, ਚਲੋ ਠੀਕ ਆ, ਬਾਏ।
ਮੈਂ ਕਿਹਾ
ਹੂੰ ਕਿਆ ਕਿਹਾ?
ਮੈਂ ਕਿਹਾ ਸ਼ਾਮ ਨੂੰ ਆਪਾਂ ਉਹ ਰਾਜਸਥਾਨੀ ਡਿਸ਼ ਬਣਾਵਾਂਗੇ।
ਤੇ ਬਾਬੇ ਉਹ ਤੁਹਾਨੂੰ ਨੈਕਸਟ ਵਲੌਗ 'ਚ ਦੇਖਣ ਨੂੰ ਮਿਲੂਗੀ, ਇੱਕ ਨਵੀਂ ਰੈਸਪੀ ਆ, ਜ਼ਰੂਰ ਦੇਖਿਓ। ਬਾਕੀ ਚੈਨਲ ਨੂੰ ਸਪੋਰਟ ਕਰ ਦਿਓ। ਤੇ ਬਾਕੀ ਹੁਣ ਖਾ ਪੀ ਲਈਏ। ਆਪਣੀ ਦਹੀਂ ਆ ਗਈ, ਆਪਣਾ ਉਪਮਾ ਆ ਗਿਆ, ਆਪਣੀ ਸੇਵੀਆਂ ਆ ਗਈ ਨਿਊਡਲ ਵਾਲੀਆਂ, ਤੇ ਚਿੱਲਾ ਮੇਰਾ ਚਿੱਲਾ ਵੀ ਉਹ ਪਿਆ ਆਪਣਾ। ਤੇ ਖਾ ਪੀ ਲਈਏ ਮਿੱਤਰੋ, ਤੇ ਮਿਲਦੇ ਕਿਸੇ ਨੈਕਸਟ ਵਲੋਗ। ਚੱਲਦੇ ਹਾਂ, ਬਾਏ ਕਰ ਦਿਓ ਬਾਏ।
Bye bye.
ਠੀਕ ਆ ਮਿੱਤਰੋ, ਕਰ ਦਿਓ ਸਪੋਰਟ।